ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਾਵਨ ਬਾਣੀ anand sahib ਜੀ ਦੀ ਵਿਚਾਰ ਅੱਗੇ ਨੌਵੀਂ ਪੌੜੀ ਤੋਂ ਇੰਜ ਸਰਵਣ ਕਰਨਾ ਜੀਓ। ਆਵੋ ਸੰਤ ਪਿਆਰਿਓ, akath ਕੀ ਕਰਹਾਂ ਕਹਾਣੀ। ਹੇ ਪਿਆਰੇ ਸੰਤ ਜਨੋ, ਸਤਸੰਗੀ ਜਨੋ, ਗੁਰੂ ਅਮਰਦਾਸ ਪਾਤਸ਼ਾਹ ਜੀ ਬੜੇ ਪਿਆਰ ਨਾਲ ਸੱਦਾ ਦਿੰਦੇ ਹਨ ਕਿ ਆਓ ਇਕੱਤਰ ਹੋ ਕਰਕੇ ਉਸ ਅਕਾਲ ਪੁਰਖ ਪਰਮਾਤਮਾ, ਜਿਹੜਾ ਮਹਿਮਾ ਤੋਂ ਪਰੇ ਹੈ, ਜਿਸ ਦੀ ਮਹਿਮਾ ਗਾਈ ਨਹੀਂ ਜਾ ਸਕਦੀ, ਕਥੀ ਨਹੀਂ ਜਾ ਸਕਦੀ, ਉਹ akath ਦੀ ਕਹਾਣੀ ਕਰੀਏ ਤੇ ਉਸ ਦੀ akath ਬਖਸ਼ਿਸ਼ ਦੀ ਵਰਣਨ ਵੀ ਕਰਨ ਦੀ ਕੋਸ਼ਿਸ਼ ਕਰੀਏ, ਗੁਣ ਗਾਉਣ ਦੀ ਕੋਸ਼ਿਸ਼ ਕਰੀਏ। ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ, ਜੇਵੜ ਆਪ ਤੇਵੜ ਤੇਰੀ ਦਾਤ। ਜੇ ਉਹ ਅਕਾਲ ਪੁਰਖ akath ਹੈ ਤੇ ਉਸ ਦੀਆਂ ਬਖਸ਼ਿਸ਼ਾਂ ਵੀ akath ਨੇ, ਉਸ ਦੇ ਦਰ ਤੋਂ ਮਿਲਦਾ ਆਨੰਦ, ਖੁਸ਼ੀਆਂ ਬੇਅੰਤ, ਉਹ ਵੀ akath ਨੇ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ, ਆਵੋ ਸੰਤ ਪਿਆਰਿਓ, akath ਕੀ ਕਰਹਾਂ ਕਹਾਣੀ, ਕਰਹਾਂ ਕਹਾਣੀ akath ਕੇਰੀ, ਕਿਤ ਦੁਆਰੈ ਪਾਈਐ। ਉਹ akath ਪਰਮਾਤਮਾ ਵਾਹਿਗੁਰੂ, ਉਸ ਦੇ ਦਰਸ਼ਨ ਦੀਦਾਰਿਆਂ ਦੀ, ਉਸ ਦੇ ਚਰਨਾਂ ਦੇ ਆਨੰਦ ਦੀ ਦਾਤ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ, ਕਿਸ ਤਰੀਕੇ ਪ੍ਰਾਪਤ ਕੀਤੀ ਜਾ ਸਕਦੀ ਹੈ, ਉਹ ਕਿੱਥੋਂ ਮਿਲ ਸਕਦੀ ਹੈ? ਆਓ ਉਹ akath ਪਰਮਾਤਮਾ ਵਾਹਿਗੁਰੂ ਦੀਆਂ ਇਹ ਕਹਾਣੀਆਂ ਕਰੀਏ, ਬਾਤਾਂ ਪਾਈਏ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਸਤਿਗੁਰੂ ਜੀ ਕਹਿੰਦੇ, ਗੁਰੂ ਪਾਤਸ਼ਾਹ ਜੀ ਜੇ ਕਿਰਪਾ ਕਰਨ, ਜੇ ਅਕਾਲ ਪੁਰਖ ਰਹਿਮਤ ਕਰੇ ਤੇ ਉਸ ਨੂੰ ਜੀਵ ਦੇ ਦੁਆਰਾ ਅਰਪਣ ਕੀਤੀਆਂ ਹੋਈਆਂ ਇਹ ਚੀਜ਼ਾਂ ਭਾ ਜਾਣ। ਭਾਵ ਜੇ ਗੁਰੂ ਇਹਨਾਂ ਤਿੰਨਾਂ ਚੀਜ਼ਾਂ ਨੂੰ ਪ੍ਰਵਾਨ ਕਰ ਲਏ, ਕਿਹੜੀਆਂ? ਤਨ ਨੂੰ, ਭਾਵ ਇਹ ਸੇਵਾ ਦੇ ਵਿੱਚ ਲਾ ਕੇ ਇਹ ਸਰੀਰ ਨੂੰ ਪ੍ਰਵਾਨ ਕਰ ਦੇਵੇ, ਸਰੀਰ ਨੂੰ ਸਫਲਾ ਕਰ ਦੇਵੇ। ਮਨ ਜਿਹੜਾ ਹੈ ਉਹ ਗੁਰੂ ਆਪਣੇ ਚਰਨਾਂ ਨਾਲ ਜੋੜ ਕੇ ਇਸ ਮਨ ਨੂੰ ਸ਼ਾਂਤ ਸਹਿਜ ਆਨੰਦ ਬਖਸ਼ਿਸ਼ ਕਰ ਦੇਵੇ। ਧਨ ਜੇ ਗੁਰੂ ਦੀ ਕਿਰਪਾ ਨਾਲ ਧਨ ਸੁਚੱਜੇ ਕਾਰਜਾਂ ਦੇ ਵਿੱਚ, ਸੇਵਾ ਕਾਰਜਾਂ ਦੇ ਵਿੱਚ ਲੱਗ ਜਾਵੇ, ਜੇ ਕੋਈ ਜੀਵ ਗੁਰੂ ਦੀ ਕਿਰਪਾ ਨਾਲ ਇਹਨਾਂ ਚੀਜ਼ਾਂ ਨੂੰ ਗੁਰੂ ਨੂੰ ਸੌਂਪ ਦੇਵੇ ਨਾ, ਤਨ ਮਨ ਧਨ ਸੌਂਪ ਗੁਰ ਕੋ, ਜੇ ਇਹ ਤਿੰਨੇ ਚੀਜ਼ਾਂ ਆਪਣੇ ਪਾਤਸ਼ਾਹ ਨੂੰ, ਗੁਰੂ ਨੂੰ ਸੌਂਪ ਦੇਵੇ, ਹੁਕਮ ਮੰਨਿਆ ਪਾਈਐ ਤੇ ਗੁਰੂ ਦੇ ਰਜ਼ਾ ਨੂੰ, ਗੁਰੂ ਦੇ ਭਾਣੇ ਨੂੰ, ਗੁਰੂ ਦੇ ਹੁਕਮ ਨੂੰ ਸਿਰ ਮੱਥੇ ਮੰਨ ਲਵੇ। ਸੋ ਗੁਰੂ ਪਿਆਰਿਓ, ਇਹ ਤਾਂ ਹੀ ਹੁੰਦੀ ਹੈ, ਇਹ ਅਵਸਥਾ ਤਾਂ ਬਣਦੀ ਹੈ ਜੇ ਅਕਾਲ ਪੁਰਖ ਦੀ ਕਿਰਪਾ ਹੋਵੇ। ਤੇ ਸਤਿਗੁਰੂ ਜੀ ਕਹਿੰਦੇ, ਜੇ ਕੋਈ ਤਨ ਮਨ ਧਨ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਨੂੰ ਸੌਂਪ ਕੇ ਉਸ ਦਾ ਹੁਕਮ ਮੰਨ ਲਵੇ, ਉਹਦੇ ਹੁਕਮ ਨੂੰ ਸਿਰ ਮੱਥੇ ਮੰਨ ਲਵੇ, ਭਾਣੇ ਨੂੰ ਸਿਰ ਮੱਥੇ ਮੰਨ ਲਵੇ, ਤਾਂ ਉਹ ਪਰਮਾਤਮਾ ਤੇ ਉਸ akath ਦੀ ਬਖਸ਼ਿਸ਼ ਮਿਲ ਜਾਂਦੀ ਹੈ। ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਉਹ ਪਰਮਾਤਮਾ ਦਾ ਹੁਕਮ ਮੰਨੋ, ਉਹਦਾ ਭਾਣਾ ਮੰਨੋ, ਉਹਦੀ ਰਜ਼ਾ ਵਿੱਚ ਰਹੋ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਉਹਦੇ ਤੇ ਤਰਕ ਨਾ ਕਰੋ। ਅਕਾਲ ਪੁਰਖ ਸੱਚੇ ਪਿਤਾ ਪਰਮਾਤਮਾ ਜੋ ਕਰਦਾ ਹੈ ਭਲਾ ਕਰਦਾ ਹੈ। ਉਹ ਗੁਰੂ ਦਾ ਹੁਕਮ ਮੰਨ ਕੇ ਤੇ ਉਸ ਅਕਾਲ ਪੁਰਖ ਸੱਚੇ ਦੀ ਸੱਚੀ ਬਾਣੀ ਨੂੰ ਗਾਉਣਾ ਕਰੋ, ਸਿਫਤ ਸਲਾਹ ਨੂੰ ਗਾਉਣਾ ਕਰੋ, ਤਾਂ ਉਸ ਅਕਾਲ ਪੁਰਖ akath ਵਾਹਿਗੁਰੂ ਦੇ ਗੁਣਾਂ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ, ਆਨੰਦ ਪ੍ਰਾਪਤ ਹੋ ਜਾਂਦਾ ਹੈ। ਕਹੈ ਨਾਨਕ ਸੁਣੋ ਸੰਤੋ, ਕਥਿਓ akath ਕਹਾਣੀ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਹੇ ਭਾਈ ਸੰਤ ਜਨੋ, ਵਡਭਾਗੀ ਹੋ, ਆਓ ਉਸ ਅਕਾਲ ਪੁਰਖ ਪ੍ਰਮਾਤਮਾ akath ਹੈ, ਜਿਸ ਦੀ ਦਾਤ ਵੀ akath ਹੈ, ਉਸ ਦੀਆਂ ਕਹਾਣੀਆਂ ਕਰਿਆ ਕਰੋ, ਭਾਵ ਸਿਫਤ ਸਲਾਹ ਕਰਿਆ ਕਰੋ। ਏ ਮਨ ਚੰਚਲਾ ਚਤੁਰਾਈ ਕਿਨੈ ਨ ਪਾਇਆ। ਸਤਿਗੁਰੂ ਜੀ ਕਹਿੰਦੇ, ਐ ਮੇਰੇ ਮਨ, ਜਿਹੜਾ ਤੂੰ ਇੱਕ ਖਿਣ ਦੇ ਵਿੱਚ ਦਹਿ ਦਿਸ਼ ਧਾ ਕੇ ਆ ਜਾਂਦਾ, ਭਾਵ ਘੁੰਮ ਫਿਰ ਕੇ ਆ ਜਾਂਦਾ, ਆਪਣੇ ਆਪ ਨੂੰ ਬੜਾ ਹੀ ਗਿਆਨਵਾਨ, ਚੁਸਤ, ਚਲਾਕ ਤੇ ਬੜਾ ਤੇਜ਼ ਸਮਝਦਾ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਸਮਝ ਜਾ ਮੇਰੇ ਮਨ, ਇਹ ਚਤੁਰਾਈ ਨਾਲ, ਚਲਾਕੀ ਦੇ ਨਾਲ ਅੱਜ ਤੱਕ ਕਿਸੇ ਨੇ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦਾ ਆਨੰਦ ਪ੍ਰਾਪਤ ਨਹੀਂ ਕੀਤਾ। ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ। ਐ ਮੇਰੇ ਮਨ, ਧਿਆਨ ਨਾਲ ਸੁਣ ਲੈ, ਇਹਨੂੰ ਅਮਲ ਵਿੱਚ ਲਿਆ, ਦ੍ਰਿੜ ਕਰ ਲੈ ਕਿ ਅੱਜ ਤੱਕ ਕਿਸੇ ਨੇ ਵੀ ਉਹ ਚਤੁਰਾਈ ਦੇ ਨਾਲ ਨਹੀਂ ਪ੍ਰਾਪਤ ਕੀਤਾ। ਚਤੁਰਾਈ ਨਾ ਚਤੁਰਭੁਜ ਪਾਈਐ, ਉਹ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਚਤੁਰਾਈਆਂ ਨਾਲ ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਇਹ ਜਿਹੜੀਆਂ ਸਿਆਣਪਾਂ ਨੇ, ਇਹ ਜਿਹੜੀਆਂ ਚਤੁਰਾਈਆਂ ਨੇ, ਇਹ ਜਿਹੜਾ ਦੁਨਿਆਵੀ ਗਿਆਨ ਹੈ, ਕੰਮ ਨਹੀਂ ਆਉਂਦੀਆਂ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਇਹ ਜਿਹੜੀ ਮਾਇਆ ਹੈ, ਇਹ ਬੜੀ ਮੋਹਣੀ ਹੈ। ਗੁਰੂ ਪਿਆਰਿਓ, ਮਾਇਆ ਬਾਰੇ ਪਹਿਲਾਂ ਵੀ ਬੇਨਤੀਆਂ ਕੀਤੀਆਂ ਗਈਆਂ ਨੇ ਕਿ ਉਹ ਹਰ ਇੱਕ ਕੰਮ, ਹਰ ਇੱਕ ਵਸਤ, ਹਰ ਇੱਕ ਵਿਚਾਰ ਜਿਹੜਾ ਇਨਸਾਨ ਨੂੰ ਪਰਮਾਤਮਾ ਤੋਂ ਦੂਰ ਕਰਦਾ, ਉਹ ਮਾਇਆ ਹੈ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੇ ਭਾਉ ਦੂਜਾ ਲਾਇਆ। ਜਦੋਂ ਦੂਜਾ ਭਾਉ ਮਨ ਵਿੱਚ ਆ ਜਾਵੇ, ਅਕਾਲ ਪੁਰਖ ਪਰਮਾਤਮਾ ਦੇ ਗੁਰੂ ਦੇ ਚਰਨਾਂ ਤੋਂ ਬਿਨਾਂ ਮਨ ਕਿਤੇ ਹੋਰ ਪਾਸੇ ਭਟਕਣਾ ਸ਼ੁਰੂ ਕਰ ਦੇਵੇ, ਜਿਹੜੇ ਕਾਰਨ ਕਰਕੇ ਗੁਰੂ ਪਿਆਰਿਓ ਸਭ ਮਾਇਆ ਹੈ। ਸਤਿਗੁਰੂ ਜੀ ਕਹਿੰਦੇ ਇਹ ਮਾਇਆ ਜੀਵਾਂ ਨੂੰ ਆਪਣੇ ਮੋਹ ਵਿੱਚ ਫਸਾਉਣ ਲਈ ਬੜੀ ਤਾਕਤਵਰ ਹੈ, ਬੜੀ ਡਾਢੀ ਹੈ। ਇਸ ਨੇ ਭੁਲੇਖੇ ਵਿੱਚ ਜੀਵ ਨੂੰ ਪਾਇਆ ਹੋਇਆ ਹੈ। ਇਹ ਜੀਵ ਨੂੰ ਸਦਾ ਕਰਾਹੇ ਪਾਈ ਰੱਖਦੀ ਹੈ ਮਾਇਆ। ਮਾਇਆ ਅਥਾਹ ਮੋਹਣੀ ਤਿਨੈ ਕੀਤੀ, ਜਿਨ ਠਗੌਲੀ ਪਾਈਆ। ਇਹ ਜਿਸ ਪਰਮਾਤਮਾ ਨੇ ਆਨੰਦ ਪੈਦਾ ਕੀਤਾ ਹੈ, ਪਰਮਾਤਮਾ ਨੇ ਆਪਣਾ ਨਾਮ ਪੈਦਾ ਕੀਤਾ ਹੈ, ਦੁਨੀਆ ਦੇ ਵਿੱਚ ਆਪਣੇ ਜੀਵਾਂ ਨੂੰ ਪੈਦਾ ਕੀਤਾ, ਭਾਈ ਉਸੇ ਅਕਾਲ ਪੁਰਖ ਪਰਮਾਤਮਾ ਨੇ ਇਹ ਮੋਹਣੀ ਮਾਇਆ ਨੂੰ ਵੀ ਆਪ ਹੀ ਪੈਦਾ ਕੀਤਾ। ਇਹ ਮੋਹਣੀ ਮਾਇਆ ਨੂੰ ਪੈਦਾ ਕਰਕੇ ਸੰਸਾਰ ਦੇ ਵਿੱਚ ਸਥਾਪਿਤ ਕੀਤਾ ਹੈ। ਕੁਰਬਾਨ ਕੀਤਾ ਤਿਸੈ ਵਿਟੋਂ ਜਿਨ ਮੋਹ ਮੀਠਾ ਲਾਇਆ। ਸਤਿਗੁਰੂ ਜੀ ਕਹਿੰਦੇ ਭਾਈ ਉਸ ਪ੍ਰਮਾਤਮਾ ਵਾਹਿਗੁਰੂ ਪ੍ਰਭੂ ਤੋਂ ਸਦਕੇ ਕਰੋ, ਵਾਰਨੇ ਕਰੋ, ਆਪਣੇ ਆਪ ਨੂੰ ਕੁਰਬਾਨ ਕਰੋ, ਜਿਹਨੇ ਇਹ ਮਿੱਠਾ ਮੋਹ ਲਾਇਆ। ਗੁਰੂ ਪਿਆਰਿਓ, ਮੋਹ ਮਾੜਾ ਨਹੀਂ ਹੈ। ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਆਨੰਦ, ਉਹਦੇ ਚਰਨਾਂ ਦੇ ਰਸ ਨਾਲ ਜੁੜ ਜਾਣਾ, ਇਹਦੇ ਕਰਕੇ ਸੰਸਾਰ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਕਿ ਮੈਨੂੰ ਆਨੰਦ ਪ੍ਰਾਪਤ ਹੋਏਗਾ, ਇਹ ਵੀ ਇੱਕ ਮੋਹ ਹੈ। ਪਰ ਇਹ ਮੋਹ ਜਿਹੜਾ ਹੈ, ਇਹ ਸਕਾਰਾਤਮਕ ਮੋਹ ਹੈ, ਇਹ ਮਾਇਆ ਮੋਹ ਨਹੀਂ ਹੈ। ਮਾਇਆ ਮੋਹ ਉਹ ਹੈ ਜਿਹੜਾ ਇਨਸਾਨ ਨੂੰ ਭਗਵਾਨ ਦੇ ਦਰ ਤੋਂ ਦੂਰ ਕਰ ਦੇਵੇ। ਗੁਰੂ ਸਾਹਿਬ ਜੀ ਕਹਿੰਦੇ ਕੁਰਬਾਨ ਕੀਤਾ ਤਿਸੈ ਵਿਟੋਂ ਜਿਨ ਮੋਹ ਮੀਠਾ ਲਾਇਆ। ਉਸ ਤੋਂ ਕੁਰਬਾਨ ਹੈ, ਉਸ ਤੋਂ ਜਿੰਦ ਜਾਨ ਵਾਰਨੇ ਹੈ ਭਾਈ, ਜਿਸ ਪ੍ਰਮਾਤਮਾ ਨੇ ਆਪਣੇ ਚਰਨਾਂ ਦਾ ਮਿੱਠਾ ਮੋਹ ਲਾਇਆ ਹੈ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਤੀਸਰੀ ਜੋਤ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਆ, ਮੇਰੇ ਮਨ ਸਮਝ ਲੈ, ਚਤੁਰਾਈ ਨਾਲ ਕਿਸੇ ਨੇ ਵੀ ਪਰਮਾਤਮਾ ਨੂੰ ਪ੍ਰਾਪਤ ਨਹੀਂ ਕੀਤਾ। ਦੁਨੀਆ ਦੇ ਵਿੱਚ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਨਾ, ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਭਾਈ ਦੁਨੀਆ 'ਚ ਭਾਵੇਂ ਕਿੰਨਾ ਹੀ ਗਿਆਨ ਪੜ੍ਹ ਲੈ, ਕਿੰਨੇ ਹੀ ਧਾਰਮਿਕ ਗ੍ਰੰਥ ਪੜ੍ਹ ਲੈ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਖਾਤ। ਗੁਰੂ ਸਾਹਿਬ ਜੀ ਕਹਿੰਦੇ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖਾ ਇੱਕ ਗੱਲ, ਹੋਰ ਹਉਮੈ ਝਖਣਾ ਝਾਗ। ਇਨਸਾਨ ਨੂੰ ਆਪਣੀ ਚਤੁਰਾਈ ਦਾ ਬੜਾ ਹੰਕਾਰ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਇੱਥੇ ਕਹਿੰਦੇ ਨੇ, ਭਾਈ ਐ ਮੇਰੇ ਮਨ ਸਮਝ ਲੈ, ਚਤੁਰਾਈ ਨਾਲ ਅਕਾਲ ਪੁਰਖ ਪਿਤਾ ਪਰਮਾਤਮਾ ਤੇ ਉਸ ਦੀ ਬਖਸ਼ਿਸ਼ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਉਸ ਨੂੰ ਕੇਵਲ ਤੇ ਕੇਵਲ ਉਹਦੇ ਚਰਨਾਂ ਦੇ ਵਿੱਚ ਤਨ, ਮਨ, ਧਨ ਆਪਣਾ ਸਾਰਾ ਕੁਝ ਸੌਂਪ ਕੇ ਹੀ ਉਸ ਆਨੰਦ ਨੂੰ, ਉਹ ਪਰਮਾਤਮਾ ਵਾਹਿਗੁਰੂ ਆਨੰਦ ਦੇ ਸੋਮੇ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ, ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਆਪਣੇ ਨਾਮ ਦੀ ਬਖਸ਼ਿਸ਼ ਕਰ ਦੇਣ ਜੀ। ਸਾਨੂੰ ਵੀ ਆਨੰਦ ਵਿੱਚ ਜੁੜਨ ਦੀ ਸੋਝੀ ਆ ਜਾਵੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।